Hi guys, welcome back to my channel. ਫਿਲਹਾਲ ਤੁਹਾਡਾ ਸਵਾਗਤ ਹੈ ਮੇਰੇ YouTube channel ਤੇ। ਮੈਂ ਅੱਜ ਤੁਹਾਨੂੰ ਫਿਰ ਇੱਕ ਨਵੀਂ ਜਗ੍ਹਾ ਔਰ ਨਵੇਂ ਸਥਾਨ ਤੇ ਲੈ ਕੇ ਆਇਆ। ਇਹ ਜ਼ਿਲ੍ਹਾ ਹੈਗਾ ਆ ਅੰਮ੍ਰਿਤਸਰ, ਅੰਮ੍ਰਿਤਸਰ ਗੋਲਡਨ ਟੈਂਪਲ ਦੇ ਨੇੜੇ ਹੀ Jallianwala Bagh. ਅੱਜ ਫਿਲਹਾਲ ਤੁਹਾਨੂੰ ਮੈਂ ਜਲਿਆਂਵਾਲੇ ਬਾਗ ਦੀ ਹਿਸਟਰੀ ਬਾਰੇ ਕੋਈ ਨੌਲੇਜ ਦਵਾਂਗਾ ਤੇ ਫਿਲਹਾਲ ਤੁਸੀਂ ਮੇਰੇ YouTube channel ਦੇ ਨਾਲ ਇਸੇ ਤਰ੍ਹਾਂ ਬਣੇ ਰਹੋ। Jallianwala Bagh ਦਾ ਸਾਕਾ, ਜਿਸ ਨੂੰ ਅੰਮ੍ਰਿਤਸਰ ਵਜੋਂ ਵੀ ਜਾਣਿਆ ਜਾਂਦਾ ਹੈ, ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਵਾਪਰਿਆ ਸੀ। ਰੋਲਟ ਐਕਟ ਅਤੇ ਗ੍ਰਿਫਤਾਰੀ ਦਾ ਵਿਰੋਧ ਕਰਨ ਲਈ ਸਾਲਾਨਾ ਵਿਸਾਖੀ ਦੇ ਮੇਲੇ ਦੌਰਾਨ ਅੰਮ੍ਰਿਤਸਰ ਪੰਜਾਬ ਵਿੱਚ ਉਸ ਟਾਈਮ ਬਹੁਤ ਹੀ ਜ਼ਿਆਦਾ ਇੱਕ ਵੱਡਾ ਇਕੱਠ ਹੋਇਆ ਸੀ। ਵਿਕੀਪੀਡੀਆ ਦੇ ਮੁਤਾਬਕ ਪੱਚੀ ਹਜ਼ਾਰ ਤੋਂ ਵੱਧ ਇਸ ਜਗ੍ਹਾ ਤੇ ਜਲਿਆਂਵਾਲੇ ਬਾਗ ਵਿੱਚ ਇਕੱਠ ਕੀਤਾ ਗਿਆ ਸੀ। ਇੱਕ ਉਹ ਧਰਨਾ ਰੋਲਟ ਐਕਟ ਦੇ ਅਧੀਨ ਲੱਗਾ ਸੀ, ਕਿਉਂਕਿ ਰੋਲਟ ਐਕਟ ਉਸ ਟਾਈਮ ਬਹੁਤ ਹੀ ਜ਼ਿਆਦਾ ਇੱਕ ਕਾਲਾ ਕਾਨੂੰਨ ਸੀ। ਉਹਦਾ ਇੱਕ ਕਾਰਨ ਇਹ ਹੈਗਾ ਸੀ ਕਿ ਜਦੋਂ ਮਰਜ਼ੀ ਭਾਰਤੀਆਂ ਲੋਕਾਂ ਨੂੰ, ਇੰਡੀਅਨ ਲੋਕਾਂ ਨੂੰ ਕਿਸੇ ਵੀ ਟਾਈਮ ਜਾਂ ਕਿਸੇ ਵੀ ਸਮੇਂ 'ਚ ਜੇ ਅਗਰ ਉਹ ਚਾਹੁੰਦੇ ਤੇ ਉਹ ਉਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟ ਸਕਦੇ ਸੀ। ਰੋਲਟ ਐਕਟ ਇੱਕ ਇਸ ਤਰ੍ਹਾਂ ਦਾ ਕਾਲਾ ਕਾਨੂੰਨ ਸੀ। ਡਾਕਟਰ ਸੈਫੁਦੀਨ ਕਿਚਲੂ ਅਤੇ ਸਤਿਆਪਾਲ ਨੂੰ ਉਸ ਟਾਈਮ, ਯਾਨੀ ਕਿ ਇਹ ਸਾਕਾ ਹੋਣ ਤੋਂ ਪਹਿਲੋਂ ਦਸ ਅਪ੍ਰੈਲ ਉੱਨੀ ਸੌ ਉੱਨੀ ਵਿੱਚ ਉਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਸੀ ਇਸ ਰੋਲਟ ਐਕਟ ਦੇ ਅਧੀਨ। ਜ਼ਿਲ੍ਹਾ ਅੰਮ੍ਰਿਤਸਰ ਵਿੱਚ ਜਲਿਆਂਵਾਲੇ ਬਾਗ ਵਿੱਚ ਇਕੱਠ ਬਹੁਤ ਜ਼ਿਆਦਾ ਵੱਡਾ ਕੀਤਾ ਗਿਆ ਸੀ। ਉਹ ਇਕੱਠ ਨੂੰ ਰੋਕਣ ਵਾਸਤੇ ਇੱਥੋਂ ਦੇ ਅੰਮ੍ਰਿਤਸਰ ਦੇ ਵਿੱਚ ਜਨਰਲ ਡਾਇਰ ਜਨਰਲ ਡਾਇਰ ਨੇ ਇੱਥੇ ਫਿਰ ਆਪਣੀ ਜਿਹੜੀ ਫੋਰਸ ਲਿਆਂਦੀ ਆ। ਉਹ ਫੋਰਸ ਦੇ ਵਿੱਚ ਕੋਈ ਇਕੱਲੀ ਫੋਰਸ ਉਹਨਾਂ ਦੀ ਆਪਣੀ ਨਹੀਂ ਸੀ, ਉਹਨਾਂ ਦੇ ਨਾਲ ਇੰਡੀਅਨ ਫੋਰਸ ਵੀ ਨਾਲ ਸੀ। ਗੋਲੀ ਦਾ ਜਿਹੜਾ ਆਰਡਰ ਦਿੱਤਾ ਗਿਆ ਸੀ, ਉਹ ਗੋਲੀ ਦਾ ਆਰਡਰ ਸਿਰਫ ਉਹਨਾਂ ਨੇ ਜਦੋਂ ਦਿੱਤਾ ਆ ਤੇ ਉਹਨਾਂ ਨੇ ਅੰਧਾ ਧੂਨ ਉਸ ਟਾਈਮ ਗੋਲੀਬਾਰੀ ਜਿਹੜੀ ਕੀਤੀ ਆ, ਸੁਣ ਚ ਆਉਂਦਾ ਕਿ ਹਜ਼ਾਰਾਂ ਹੀ ਕੋਈ ਮਿੰਟਾਂ ਦੇ ਵਿੱਚ ਗੋਲੀਆਂ ਜਿਹੜੀਆਂ ਇਹਨਾਂ ਲੋਕਾਂ ਤੇ, ਪੰਜਾਬੀ ਲੋਕਾਂ ਤੇ ਉਸ ਟਾਈਮ ਚਲਾਈਆਂ ਗਈਆਂ ਤੇ ਇਹਨਾਂ ਨੂੰ ਕੋਈ ਭੱਜਣ ਦਾ ਮੌਕਾ ਉਸ ਟਾਈਮ ਇੱਕ ਰੱਤੀ ਜਿੰਨਾ ਵੀ ਨਹੀਂ ਮਿਲਿਆ ਤੇ ਸਾਰੇ ਦਰਵਾਜ਼ੇ ਉਸ ਟਾਈਮ ਇਸ ਜਲਿਆਂਵਾਲੇ ਬਾਗ ਦੇ ਬੰਦ ਕਰ ਦਿੱਤੇ ਗਏ ਸੀ ਤੇ ਬਹੁਤ ਹੀ ਇੱਕ ਕਤਲੇਆਮ ਉਸ ਟਾਈਮ ਇਸ ਜਲਿਆਂਵਾਲੇ ਬਾਗ ਵਿੱਚ ਕੀਤਾ ਗਿਆ ਸੀ, ਸਿਰਫ ਇੱਕ ਰੋਲਟ ਐਕਟ ਨੂੰ ਰੋਕਣ ਦਾ ਇੱਕ ਧਰਨਾ।